ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ।
ਫਿਰ ਬੇਨਤੀ ਕਰਦੇ ਵਾ ਸਾਧ ਸੰਗਤ ਜੀ, ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਅੱਗੇ ਦੋ ਅੰਕ ਹੈ। ਅੰਕ ਦਾ ਉਚਾਰਨ ਇੱਥੇ ਨਹੀਂ ਹੋਣਾ ਕਿਉਂਕਿ ਅੰਕ ਅੱਖਰਾਂ ਤੋਂ ਬਾਅਦ ਵਿੱਚ ਆ ਰਿਹਾ ਹੈ। ਤੇ ਦੂਜਾ ਸਤਿਗੁਰੂ ਜੀ ਨੇ ਲਿਖ ਕੇ ਦੱਸ ਦਿੱਤਾ ਹੈ ਕਿ ਦੂਸਰਾ ਨਹੀਂ ਕਹਿਣਾ, ਦੋ ਨਹੀਂ ਕਹਿਣਾ, ਦੁਐ ਨਹੀਂ ਕਹਿਣਾ, ਹੋਰ ਕਿਸੇ ਤਰ੍ਹਾਂ ਨਹੀਂ ਬੋਲਣਾ, ਦੂਜਾ ਹੀ ਇਸ ਨੂੰ ਉਚਾਰਨ ਕਰਨਾ ਹੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ।
ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ, ਆਪੇ ਹੋਵੈ ਚੋਲੜਾ, ਆਪੇ ਸੇਜ ਪਧਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰਹਾਉ। ਆਪੇ ਮਾਛੀ ਮਾਛੋਲੀ, ਆਪੇ ਮਾਛੀ ਮਛਲੀ,
ਮਛਲੀ,
ਮਛਲੀ
ਆਪੇ ਪਾਣੀ ਜਾਲ।
ਇੱਥੇ ਮੱਛਲੀ ਕੱਸ ਕੇ ਨਹੀਂ ਬੋਲਣਾ, ਮਛਲੀ ਪੋਲਾ ਹੀ ਬੋਲਣਾ ਹੈ। ਆਪੇ ਮਾਛੀ ਮਛਲੀ, ਆਪੇ ਪਾਣੀ ਜਾਲ।
ਆਪੇ ਮਾਛੀ ਮਛਲੀ, ਆਪੇ ਪਾਣੀ ਜਾਲ, ਆਪੇ ਜਾਲ ਮਨ ਕੜਾ,
ਮਣਕੜਾ ਸ਼ੁੱਧ ਪਾਠ ਕੀਤਾ ਹੈ, ਮਣਕੜਾ ਪਾਠ ਗਲਤ ਹੋਵੇਗਾ। ਆਮ ਤੌਰ ਤੇ ਕਈ ਵੇਰ ਚਾਲ ਵਿੱਚ ਆਪੇ ਜਾਲ ਮਣਕੜਾ ਇਉਂ ਬੋਲ ਜਾਂਦੇ ਨੇ, ਉਹ ਗਲਤ ਹੈ। ਮਣਕੜਾ ਪਾਠ ਪੋਲਾ ਹੀ ਬੋਲਣਾ ਹੈ।
ਆਪੇ ਜਾਲ ਮਨ ਕੜਾ, ਆਪੇ ਅੰਦਰ ਲਾਲ, ਆਪੇ ਬਹੁ ਬਿਧ ਰੰਗੁਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਸ,
ਵਿਗਸ,
ਵਿਗਸ।
ਆਪੇ ਵੇਖ ਵਿਗਸ।
ਆਪੇ ਵੇਖ ਵਿਗਸ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇਹੋ ਤਨ ਧਰਤੀ ਬੀਜ ਕਰਮਾ ਕਰੋ, ਸਲਲ ਅਪਾਉ ਸਾਰੰਗ ਪਾਣੀ।
ਆਪ ਆਓ
ਇਹੋ ਤਨ ਧਰਤੀ ਬੀਜ ਕਰਮਾ ਕਰੋ, ਸਲਲ ਆਪਾਉ ਸਾਰਿੰਗ ਪਾਣੀ। ਮਨ ਕਿਰਸਾਨ ਹਰ ਹਿਰਦੈ ਜਮਾਏ ਲੈ,
ਜਮਾਇ ਲੈ।
ਜਮਾਏ ਲੈ। ਮਨ ਕਿਰਸਾਨ ਹਰ ਹਿਰਦੈ ਜਮਾਏ ਲੈ। ਇਉ ਪਾਵਸ ਪਦ ਨਿਰਬਾਣੀ, ਕਾਹੇ ਗਰਬਸ ਮੂੜੇ ਮਾਇਆ। ਪਿਤ ਸੁਤੋ ਸਗਲ ਕਾਲਤਰ ਮਾਤਾ ਤੇਰੇ,
ਮਾਤਾ ਤੇ ਪੇਤ ਸੁਤੋ ਸਗਲ ਕਾਲਤਰ ਮਾਤਾ।
ਪਿਤ ਸੁਤੋ ਸਗਲ ਕਾਲਤਰ ਮਾਤਾ।
ਇਹ ਸ਼ਬਦ ਦੇ ਜੇ ਵਿਸਰਾਮ ਨੋਟ ਕਰ ਸਕਦੇ ਹੋ ਤਾਂ ਇਹ ਨੋਟ ਕਰੋ। ਇਹੋ ਤਨ ਧਰਤੀ ਬੀਜ ਕਰਮਾ ਕਰੋ, ਕਰੋ ਤੇ ਪਹਿਲਾ ਵਿਸਰਾਮ। ਸਲਿਲ ਆਪਾਓ ਸਾਰੰਗ ਪਾਣੀ, ਮਨ ਕਿਰਸਾਨ ਹਿਰਦੈ ਜਮਾਏ ਲੈ, ਤਿਉ ਪਾਵਸ ਪਦ ਨਿਰਬਾਣੀ। ਕਾਹੇ ਗਰਭਸ ਮੂੜੇ ਮਾਇਆ, ਪਿਤ ਸੁਤੋ ਸਗਲ ਕਾਲਤਰ ਮਾਤਾ, ਤੇਰੇ ਹੋਏ ਨਾ ਅੰਤ ਸਖਾਇਆ। ਇਹ ਮਹਿੰਗੇ ਵਿਸਰਾਮ ਨੇ, ਜਿਨ੍ਹਾਂ ਕੋਲ ਭਾਈ ਨੋਟ ਹੋ ਸਕਦੇ ਆ ਕਰ ਲਓ, ਅੱਗੇ ਦੂਸਰਿਆਂ ਨੂੰ ਕਰਾ ਦੇਣਾ। ਹਾਂਜੀ, ਕਰੋ ਪਾਠ ਅੱਗੇ।
ਪਿਤ ਸੁਤੋ ਸਗਲ ਕਾਲਤਰ ਮਾਤਾ, ਤੇਰੇ ਹੋਹੇ ਨਾ ਅੰਤ ਸਖਾਇਆ। ਰਹਾਉ। ਬਿਖੈ ਵਿਕਾਰ ਦੁਸ਼ਟ ਕਿਰਖਾ ਕਰੇ, ਇਨ ਤਜ ਆਤਮੈ ਹੋਏ ਧਿਆਈ। ਜਪ ਤਪ ਸੰਜਮ ਹੋਹੇ ਜਬ ਰਾਖੇ, ਕਮਲ ਬਿਗਸੈ ਮਧ ਆਸਰਮਾਈ।
ਆਸਰਮਾਈ ਇਕੱਠਾ ਪਾਠ।
ਜਪ ਤਪ ਸੰਜਮ ਹੋਹੇ ਜਬ ਰਾਖੇ, ਕਮਲ ਬਿਗਸੈ ਮਧ ਆਸਰਮਾਈ। 20 ਸਪਤਾਹਰੋ
ਬੀਸ ਸਪਤਾ ਹਰੋ ਵੱਖਰਾ ਵੱਖਰਾ ਪਾਠ ਹੈ, ਸਪਤਾ ਵੱਖਰਾ ਹਰੋ ਵੱਖਰਾ। ਛਪਾਈ ਵਿੱਚ ਸਪਤਾਹਰੋ ਇਕੱਠਾ ਛਪਿਆ ਹੁੰਦਾ ਹੈ, ਪਰ ਪਾਠ ਅਲੱਗ ਕਰਨਾ ਹੈ। ਬੀਸ ਸਪਤਾ ਹਰੋ ਬਾਸਰੋ ਸੰਗ੍ਰਹਿ।
20 ਸਪਤਾਹਰੋ ਬਾਸਰੋ ਸੰਗ੍ਰਹਿ, ਤੀਨ ਖੋੜਾ ਨਿਤ ਕਾਲ ਸਾਰੈ। 10 ਅਠਾਰ ਮੈਂ ਅਪਰੰਪਰੋ ਚੀਨੈ, ਕਹੈ ਨਾਨਕ ਇਵ ਏਕ ਤਾਰੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਅਮਲ ਕਰ ਧਰਤੀ ਬੀਜ ਸਬਦੋ ਕਰ, ਸੱਚ ਕੀ ਆਬ ਨਿਤ ਦੇਹ ਪਾਣੀ। ਹੋਏ ਕਿਰਸਾਨ ਈਮਾਨ ਜਮਾਏ ਲੈ, ਭਿਸਤ ਦੋਜਕ ਮੂੜੇ ਏਵ ਜਾਣੀ। ਮਤ ਜਾਣ ਸਹਿ ਗੱਲੀ ਪਾਇਆ,
ਹਾਂਜੀ ਸਾਧ ਸੰਗਤ ਜੀ, ਜਾਣ ਸਹਿ ਕਈਆਂ ਥਾਵਾਂ ਤੇ ਇਕੱਠਾ ਛਪਿਆ ਹੁੰਦਾ ਹੈ, ਪਰ ਉਹ ਗਲਤ ਹੈ। ਮਤ ਜਾਣ ਇਥੇ ਜਮਕ ਲੱਗੇਗੀ। ਮਤ ਜਾਣ ਸਹਿ ਗੱਲੀ ਪਾਇਆ।
ਮਤ ਜਾਣ ਸਹਿ ਗੱਲੀ ਪਾਇਆ। ਮਾਲ ਕੈ ਮਾਣੈ ਰੂਪ ਕੀ ਸੋਭਾ, ਇਤ ਵਿਧੀ ਜਨਮ ਗਵਾਇਆ।
ਇਤ ਵਿਧੀ
ਇਤ ਵਿਧੀ ਜਨਮ ਗਵਾਇਆ। ਰਹਾਉ। ਐਬ ਤਨ ਚਿਕੜੋ ਇਹੋ ਮਨ ਮੀੜ ਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੂਝੈ ਜਾ ਨਹਿ ਬੁਝਾਈ।
ਜਾ ਨਹਿ ਬੁਝਾਈ ਠੀਕ ਉਚਾਰਨ ਕੀਤਾ ਹੈ। ਜਨ ਨਹਿ ਬੁਝਾਈ ਇਕੱਠਾ ਪਾਠ ਨਹੀਂ ਕਰਨਾ। ਕਈਆਂ ਥਾਵਾਂ ਤੇ ਜਨ ਨਹਿ ਬੁਝਾਈ ਵੀ ਚੱਲਦਾ ਹੈ। ਜਾ ਨਹਿ ਬੁਝਾਈ ਪਾਠ ਪ੍ਰਮੁੱਖ ਹੈ।
ਆਖਣ ਸੁਣਨਾ ਪੌਣ ਕੀ ਬਾਣੀ, ਇਹੋ ਮਨ ਰਤਾ ਮਾਇਆ। ਖਸਮ ਕੀ ਨਦਰ ਦਿਲ ਹੈ ਪਸਿੰਦੇ, ਜਿਨੀ ਕਰ ਏਕ ਧਿਆਇਆ। ਤੀਹ ਕਰ ਰਖੇ ਪੰਜ ਕਰ ਸਾਥੀ, ਨਾਉ ਸੈਤਾਨ ਮਤ ਕਟ ਜਾਈ। ਨਾਨਕ ਆਖੈ ਰਾਹ ਪੈ ਚੱਲਣਾ, ਮਾਲ ਧਨ ਕਿਤ ਕੂ ਸੰਜਿਆਹੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਸੋਈ ਮੌਲਾ ਜਿਨ ਜਗ ਮੌਲਿਆ, ਹਰਿਆ ਕੀਆ ਸੰਸਾਰੋ। ਆਬ ਖਾਕ ਜਿਨ ਬੰਧ ਰਹਾਈ, ਧੰਨ ਸਿਰਜਣਹਾਰੋ। ਮਰਣਾ ਮੁੱਲਾ ਮਰਣਾ, ਭੀ ਕਰਤਾਰਹੁ ਡਰਨਾ। ਰਹਾਉ। ਤਾ ਤੂ ਮੁੱਲਾ ਤਾ ਤੂ ਕਾਜੀ, ਜਾਣਹਿ ਨਾਮ ਖੁਦਾਈ। ਜੇ ਬਹੁ ਤੇਰਾ ਪੜਿਆ ਹੋਵਹਿ, ਕੋ ਰਹੈ ਨਾ ਭਰੀਐ ਪਾਈ। ਸੋਈ ਕਾਜੀ ਜਿਨ ਆਪ ਤਜਿਆ, ਇਕ ਨਾਮ ਕੀਆ ਆਧਾਰੋ। ਹੈ ਭੀ ਹੋਸੀ ਜਾਏ ਨਾ ਜਾਸੀ, ਸੱਚਾ ਸਿਰਜਣਹਾਰੋ। ਪੰਜ ਵਖਤ ਨਿਵਾਜ ਗੁਜ਼ਾਰਹਿ,
5।
ਪੰਜ ਵਖਤ ਨਿਵਾਜ ਗੁਜ਼ਾਰਹਿ, ਪੜ੍ਹੈ ਕਤੇਬ ਕੁਰਾਣਾ। ਨਾਨਕ ਆਖੈ ਗੋਰ ਸਦੇਈ,
ਸੱਦਈ ਥੋੜਾ ਅਧਕ ਲਾ ਕੇ।
ਨਾਨਕ ਆਖੈ ਗੋਰ ਸਦੇਈ, ਰਹਿਓ ਪੀਣਾ ਖਾਣਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੋਏ ਸੁਆਨੀ ਨਾਲ, ਭਲਕੇ ਭੌਕਹਿ ਸਦਾ ਬਿਆਲ।
ਬਿਆਲ ਪਾਠ ਨਹੀਂ ਹੋਵੇਗਾ, ਬਿਆਲ ਜਿਵੇਂ ਗ੍ਰੰਥੀ ਸਿੰਘ ਜੀ ਨੇ ਕੀਤਾ ਹੈ, ਈੜੀ ਨੂੰ ਸਿਹਾਰੀ ਲਗਾ ਕੇ ਇਸ ਪਾਠ ਦਾ ਖਿਆਲ ਰੱਖਣਾ।
ਕੂੜ ਛੁਰਾ ਮੁਠਾ ਮੁਰਦਾਰ, ਧਾਣਕ ਰੂਪ ਰਹਾ ਕਰਤਾਰ। ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਹਉ ਬਿਗੜੈ ਰੂਪ ਰਹਾ ਬਿਕਰਾਲ।
ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਹਉ ਬਿਗੜੈ ਰੂਪ ਰਹਾ ਬਿਕਰਾਲ।
ਵਿਗੜਿਆ ਰੂਪ ਇਕੱਠਾ ਲਿਖਿਆ, ਇਕੱਠਾ ਹੀ ਪੜ੍ਹਨਾ ਆਪਾਂ।
ਹੂੰ ਹੂੰ
ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ,
ਨਾ ਪਤ ਕੀ ਪੰਦ ਨਾ, ਹਾਂਜੀ,
ਨਾ ਤੂੰ ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਹਉ ਬਿਗੜੈ ਰੂਪ ਰਹਾ ਬਿਕਰਾਲ।
ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਏਹਾ ਆਸ ਇਹੋ ਆਧਾਰ। ਰਹਾਉ। ਮੁਖ ਨਿੰਦਾ ਆਖਾ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ। ਕਾਮ ਕ੍ਰੋਧ ਤਨ ਵਸਹਿ ਚੰਡਾਲ, ਧਾਨਕ ਰੂਪ ਰਹਾ ਕਰਤਾਰ। ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ। ਖਰਾ ਸਿਆਣਾ ਬਹੁਤਾ ਭਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾ ਦੁਸ਼ਟ ਚੋਰ। ਨਾਨਕ ਨੀਚ ਕਹੈ ਵਿਚਾਰ। ਨਾਨਕ ਨੀਚ ਕਹੈ ਵਿਚਾਰ।
ਨਾਨਕ ਤੇ ਨਾਨਕ ਨੀਚ ਕਹੈ ਵਿਚਾਰ।
ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਇ ਨਾ ਕੀ। ਜੇਹੀ ਸੁਰਤ ਤੇਹਾ ਤਿਨ ਰਾਹ, ਲੇਖਾ ਇੱਕੋ ਆਵਹੁ ਜਾਹ। ਕਾਹੇ ਜੀ ਕਰਹਿ ਚਤੁਰਾਈ, ਲੇਵੈ ਦੇਵੈ ਢਿੱਲ ਨਾ ਪਾਈ। ਰਹਾਉ। ਤੇਰੇ ਜੀ ਜੀਆ ਕਾ ਤੋਹਿ, ਕਿਤ ਕਉ ਸਾਹਿਬ ਆਵਹਿ ਰੋਹਿ। ਜੇ ਤੂੰ ਸਾਹਿਬ ਆਵਹਿ ਰੋਹਿ, ਤੂੰ ਓਨਾ ਕਾ ਤੇਰੇ ਓਹਿ। ਅਸੀਂ ਬੋਲ ਵਿਗਾੜ ਵਿਗਾੜਹਿ ਬੋਲ, ਤੂੰ ਨਦਰੀ ਅੰਦਰ ਤੋਲਹਿ ਤੋਲ। ਜਹ ਕਰਣੀ ਤਹ ਪੂਰੀ ਮਤ, ਕਰਣੀ ਬਾਝਹ ਘਟੇ ਘਟ। ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੈ ਸੋਏ। ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਹਿ ਪਰਵਾਣ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾ। ਜਹ ਜਹ ਦੇਖਾ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾ। ਨਾ ਜਾਣਾ ਮੇਉ ਨਾ ਜਾਣਾ ਜਾਲੀ, ਜਾ ਦੁਖ ਲਾਗੈ ਤਾ ਤੁਝੈ ਸਮਾਲੀ। ਰਹਾਉ।
ਜਿਹਦੇ ਜਾਲੀ ਗਾਂਧੀ ਠੀਕ ਜਾਲੀ ਜਾਲੀ।
ਨਾ ਜਾਣਾ ਮੇਓ ਨਾ ਜਾਣਾ ਜਾਲੀ।
ਨਾ ਜਾਣਾ ਮੇਉ ਨਾ ਜਾਣਾ ਜਾਲੀ, ਜਾ ਦੁਖ ਲਾਗੈ ਤਾ ਤੁਝੈ ਸਮਾਲੀ। ਰਹਾਉ। ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕਛ ਕਰੀ ਸੋ ਤੇਰਾ ਹਦੂਰ। ਤੂੰ ਦੇਖਹਿ ਹਉ ਮੁਕਰ ਪਾਉ, ਤੇਰਾ ਕੰਮ ਨਾ ਤੇਰਾ ਨਾਇ। ਜੇਤਾ ਦੇਹ ਤੇਤਾ ਹਉ ਖਾਉ, ਵਿਆਹ ਦਰ ਨਾਹੀ ਕੈ ਦਰ ਜਾਉ। ਨਾਨਕ ਏਕ ਕਹੈ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਆਪੇ ਨੇੜੈ ਦੂਰ ਆਪੇ ਹੀ, ਆਪੇ ਮੰਝ ਮਿਆਨੋ। ਆਪੇ ਵੇਖੈ ਸੁਣੇ ਆਪੇ ਹੀ, ਕੁਦਰਤ ਕਰੇ ਜਹਾਨੋ। ਜੋ ਤਿਸ ਭਾਵੈ ਨਾਨਕਾ, ਹੁਕਮ ਸੋਈ ਪਰਵਾਨੋ।
ਮਿਆਨੋ ਜਹਾਨੋ ਪਰਵਾਨੋ, ਨੰਨੇ ਨੂੰ ਦੋ ਦੋ ਲਗਾਂ ਲੱਗੀਆਂ ਹੋਈਆਂ ਨੇ। ਇਸ ਤੋਂ ਭਾਵ ਜਿਹੜਾ ਅਰਥ ਵਿੱਚ ਸ਼ੁੱਧ ਅੱਖਰ ਹੈ ਉਹ ਔਂਕੜ ਦੇ ਨਾਲ ਹੋਵੇਗਾ। ਮਿਆਨ ਜਹਾਨ ਪ੍ਰਵਾਨ। ਪਰ ਚਾਲ ਵਾਸਤੇ ਸਤਿਗੁਰੂ ਜੀ ਨੇ ਹੋੜਾ ਲਗਾਇਆ ਹੈ। ਇਉਂ ਹੋੜੇ ਦੇ ਨਾਲ ਪਾਠ ਵਿੱਚ ਇਹਦਾ ਉਚਾਰਨ ਹੋਵੇਗਾ, ਜਿਵੇਂ ਗ੍ਰੰਥੀ ਸਿੰਘ ਜੀ ਨੇ ਕੀਤਾ ਹੈ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੇ ਕੈ ਹੱਥ ਦਾਨ। ਭਾਵੈ ਦੇ ਨਾ ਦੇਈ ਸੋਇ, ਕੀਤੇ ਕੈ ਕਹਿਆ ਕਿਆ ਹੋਏ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕੱਚਨ ਕੱਚ।
ਆਮ ਪਾਠੀ ਪਾਠ ਕਰਦੇ ਨੇ ਕੱਚ ਨਿਕੱਚ।
ਰਹਾਉ।
ਆਸਾ ਕੀ ਵਾਰ ਵਿੱਚ ਵੀ ਇਹ ਪਾਠ ਆਉਂਦਾ ਹੈ, ਕੱਚ ਨਿਕੱਚ ਆਮ ਕਰਦੇ ਨੇ, ਪਰ ਅਸਲੀ ਜਿਹੜਾ ਸੰਪਰਦਾਈ ਪੁਰਾਤਨ ਪਾਠ ਹੈ ਉਹ ਕੱਚਨ ਕੱਚ ਹੀ ਹੈ। ਜਿੱਥੇ ਵੀ ਇਹ ਪਾਠ ਗੁਰਬਾਣੀ ਵਿੱਚ ਆਵੇਗਾ ਕੱਚਨ ਕੱਚ ਹੀ ਆਵੇਗਾ।
ਰਹਾਉ। ਜਾ ਕੇ ਰੁਖ ਬਿਰਖ ਆਰਾਉ, ਜੇਹੀ ਧਾਤ ਤੇਹਾ ਤਿਨ ਨਾਉ। ਫੁੱਲ ਭਾਉ ਫਲ ਲਿਖਿਆ ਪਾਇ, ਆਪ ਬੀਜ ਆਪੇ ਹੀ ਖਾਇ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ। ਨਾਨਕ ਆਣੇ ਆਵੈ ਰਾਸ, ਵਿਣ ਨਾਵੈ ਨਾਹੀ ਸਾਬਾਸ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾ। ਅਛਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ। ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ। ਬਿਨ ਤੇਲ ਦੀਵਾ ਕਿਉ ਜਲੈ। ਰਹਾਉ। ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਤ ਤਨ ਪਾਈਐ। ਸੱਚ ਬੂਝਣ ਆਣ ਜਲਾਈਐ, ਇਹੋ ਤੇਲ ਦੀਵਾ ਇਉ ਜਲੈ।
ਇਹੋ ਤੇਲ ਦੀਵਾ ਇਉ ਜਲੈ।
ਇਹੋ ਤੇਲ ਦੀਵਾ ਇਉ ਜਲੈ। ਕਰ ਚਾਨਣ ਸਾਹਿਬ ਤਉ ਮਿਲੈ। ਰਹਾਉ। ਇਤ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵਕ ਮਾਣੀਆਂ। ਸਭ ਦੁਨੀਆ ਆਵਣ ਜਾਣੀਆ, ਵਿੱਚ ਦੁਨੀਆ ਸੇਵਕ ਮਾਈਐ। ਤਾ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹ ਲੁਡਾਈਐ।
ਦੇਖ ਲਓ ਪਿਆਰ ਨਾਲ ਇੱਕ ਮਿੰਟ। ਹਾਂਜੀ, ਠੀਕ ਹੈ, 7 ਵਜੇ।
ਸੋ ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੋ ਰਹੀ ਹੈ। ਆਪ ਜੀ ਹਾਜ਼ਰੀਆਂ ਭਰ ਰਹੇ ਹੋ ਔਰ ਅੱਜ ਪਹਿਲਾ ਦਿਨ ਹੋਣ ਕਰਕੇ ਸਾਰਾ ਸਿਸਟਮ ਤਿਆਰ ਕਰਨਾ ਔਰ ਆਪ ਜੀ ਸਵੇਰ ਦੇ ਬੈਠੇ ਹੋ, ਇਸ ਕਰਕੇ ਸਮੇਂ ਦਾ ਜਿੰਨਾ ਪਾਠ ਅੱਜ ਹੋਣਾ ਚਾਹੀਦਾ ਸੀ ਉਹ ਭਾਵੇਂ ਪੂਰਾ ਨਹੀਂ ਹੋਇਆ, ਪਰ ਆਪਾਂ ਆਉਣ ਵਾਲੇ ਦਿਨਾਂ ਵਿੱਚ ਅੱਗੇ ਸਮਾਂ ਲਾ ਕੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਲਾਭ ਲੈਣਾ ਹੈ। ਸੋ ਕੱਲ੍ਹ ਦਾ ਜੋ ਸਮਾਂ ਹੈ ਉਹ ਸਵੇਰੇ 9 ਵਜੇ ਰਾਈਟ ਟਾਈਮ ਸ਼ੁਰੂ ਹੋ ਜਾਣਾ ਹੈ। 9 ਤੋਂ 11 ਅੱਧੇ ਘੰਟੇ ਦੀ ਬ੍ਰੇਕ ਹੋਵੇਗੀ। ਫਿਰ ਉਸ ਤੋਂ ਬਾਅਦ 2 ਘੰਟੇ ਇਸੇ ਤਰ੍ਹਾਂ ਹੀ ਦਰਬਾਰ 'ਚ ਬੈਠਣਾ ਹੈ। ਪਰ ਇੰਨੇ ਸਮੇਂ ਵਿੱਚ ਵੀ ਪਾਠ ਪੂਰਾ ਹੋ ਜਾਵੇ, ਇਹ ਥੋੜ੍ਹੀ ਹਿੰਮਤ ਵਾਲੀ ਗੱਲ ਹੈ। ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ ਵੱਧ ਤੋਂ ਵੱਧ ਸਮਾਂ ਆਪਾਂ ਲਾ ਕੇ ਅਤੇ ਗੁਰਬਾਣੀ ਦਾ ਲਾਹਾ ਲਈਏ, ਕਿਉਂਕਿ ਸਾਡਾ ਜੀਵਨ ਦਾ ਅਸਲ ਕੰਮ ਤਾਂ ਇਹੀ ਹੈ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਿਰਪਾ ਕਰਨ, ਸਾਰਾ ਜੋ ਇਹ ਸਮਾਗਮ ਹੈ ਆਪਣੀ ਕਿਰਪਾ ਨਾਲ ਸੰਪੂਰਨ ਕਰਾਉਣ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਹੁਣ ਪੋਥੀਆਂ ਸੁਖਾਸਨ ਕਰਕੇ ਆਪ ਜੀ ਨੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਹੈ। ਉਪਰੰਤ ਮਹਾਰਾਜ ਦੇ ਸੁਖਾਸਨ ਹੋਣਗੇ।
ਹਾਂ, ਅਜੇ ਉੱਠਣਾ ਨਹੀਂ ਹੈ, ਕੁਝ ਬੇਨਤੀਆਂ ਗਿਆਨੀ ਜੀ ਕਰਨਗੇ, ਅਗਲੇ ਪ੍ਰੋਗਰਾਮ ਬਾਰੇ ਦੱਸਿਆ ਜਾਵੇਗਾ। ਇਸੇ ਤਰ੍ਹਾਂ ਹੀ ਪੋਥੀਆਂ ਸੰਕੋਚ ਕੇ ਕੁਝ ਸਮਾਂ ਇੱਥੇ ਹੀ ਬੈਠਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਿੱਚ ਦੁਨੀਆ ਸੇਵ ਕਮਾਈਐ, ਤਾ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਹ ਉਡਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।